ਸ਼੍ਰੀ ਅਕਾਲ ਜੀ, welcome to my channel Cook with Preet. ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਜਣੇ ਆਪਣੇ ਘਰਾਂ ਦੇ ਵਿੱਚ ਠੀਕ ਹੋਵੋਗੇ ਤੇ ਤਿਉਹਾਰਾਂ ਦਾ ਮਜ਼ਾ ਲੈ ਰਹੇ ਹੋਵੋਗੇ। ਦੇਖੋ ਜੀ, ਮੈਨੇ ਬਣਾਈਆਂ ਨੇ ਜੋ ਕਰਵਾ ਚੌਥ ਤੇ ਮਿਲਣ ਵਾਲੀਆਂ ਮੱਠੀਆਂ। ਤੁਸੀਂ ਇਹਨਾਂ ਨੂੰ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ, ਇੱਕਦਮ ਟੇਸਟੀ ਤੇ ਨਰਮ ਬਣ ਕੇ ਤਿਆਰ ਹੁੰਦੀਆਂ ਨੇ। ਬਾਜ਼ਾਰ ਤੋਂ ਵੀ ਲਿਆ ਕੇ ਤੁਸੀਂ ਵਰਤ ਸਕਦੇ ਹੋ, ਜੇਕਰ ਇਸ ਤਰ੍ਹਾਂ ਘਰੇ ਬਣਾ ਕੇ ਖਾਓਗੇ ਤਾਂ ਹੋਰ ਵੀ ਵਧੀਆ ਗੱਲ ਆ ਜੀ। ਮੈਂ ਇਹ ਕਿੱਦਾਂ ਬਣਾਈਆਂ ਨੇ ਤਾਂ ਤੁਸੀਂ ਦੇਖੋ ਜੀ ਮੇਰੀ ਇਹ ਫੁੱਲ ਰੈਸਪੀ। ਜੇਕਰ ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੈਨੇ ਲਿਆ ਜੀ ਇੱਥੇ ਇੱਕ ਕੰਚ ਦਾ ਬਰਤਨ, ਇਹਦੇ ਵਿੱਚ ਪਾਵਾਂਗੀ ਮੈਂ ਪਾਣੀ ਇੱਕ ਕੱਪ, ਤੇ ਫਿਰ ਮੈਨੇ ਦੋ ਕੱਪ ਪਾਣੀ ਲੈਣੇ ਜੀ। ਮੈਨੂੰ ਇੱਕ ਕੱਪ ਪਾਣੀ ਘੱਟ ਲੱਗਿਆ। ਦੋ ਕੱਪ ਪਾਣੀ ਪਾ ਕੇ ਇਹਦੇ ਵਿੱਚ ਇੱਕ ਕੌਲੀ ਮੈਨੇ ਚੀਨੀ ਦੀ ਪਾ ਦਿੱਤੀ ਹੈ, ਤੇ ਇਹਦੇ ਵਿੱਚ ਉਸੇ ਕੌਲੀ ਦੇ ਹਿਸਾਬ ਨਾਲ ਮੈਨੇ ਪਾ ਦਿੱਤਾ ਜੀ ਤੇਲ। ਮਠਰੀ ਹਮੇਸ਼ਾ ਖਸਤਾ ਤਾਂ ਹੀ ਬਣਦੀ ਹੈ ਜੀ, ਕਿਉਂਕਿ ਬਾਜ਼ਾਰ ਵਾਲੀ ਮੱਠੀਆਂ ਆਪਾਂ ਹਮੇਸ਼ਾ ਦੇਖਦੇ ਹਾਂ ਇੱਕਦਮ ਸੋਫਟ ਕਿਉਂ ਲੱਗਦੀਆਂ ਨੇ ਆਪਾਂ ਨੂੰ, ਜ਼ਿਆਦਾ ਟੇਸਟੀ, ਬਸ ਇੰਨਾ ਕੁਛ ਹੀ ਪਾਉਂਦੇ ਨੇ ਉਹ। ਇਹਦੇ ਵਿੱਚ ਪਾਤੇ ਸੀ ਮੈਨੇ ਸੌਂਫ। ਪੰਦਰਾਂ ਮਿੰਟ ਰੈਸਟ ਕਰਨ ਤੋਂ ਬਾਅਦ ਦੇਖੋ ਜੀ, ਹੁਣ ਪੰਦਰਾਂ ਮਿੰਟ ਬਾਅਦ ਇਹ ਇੱਕਦਮ ਚੀਨੀ ਸਾਡੀ ਘੁਲ ਚੁੱਕੀ ਆ ਪਾਣੀ ਦੇ ਵਿੱਚ। ਜੇ ਤੁਹਾਨੂੰ ਜ਼ਿਆਦਾ ਜਲਦੀ ਆ ਤਾਂ ਤੁਸੀਂ ਗਰਮ ਪਾਣੀ ਦੇ ਵਿੱਚ ਚੀਨੀ ਨੂੰ ਘੋਲ ਕੇ ਵਰਤ ਸਕਦੇ ਹੋ। ਇੱਥੇ ਲੈਣੇ ਜੀ ਮੈਨੇ ਦੋ ਕਟੋਰੀ ਮੈਦਾ। ਇਹਦੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇੱਕ ਸੈਮੀ ਸੋਫਟ ਜਿਹਾ ਡੋ ਲਗਾਵਾਂਗੇ, ਨਾ ਹੀ ਸਖਤ ਹੋਵੇ ਡੋ ਅਤੇ ਨਾ ਹੀ ਪਤਲਾ, ਇੱਕਦਮ ਟਾਈਟ ਜਿਹਾ ਡੋ ਲਗਾ ਕੇ ਤਿਆਰ ਕਰਾਂਗੇ। ਇਹ ਤੁਸੀਂ ਦੋ ਤਰੀਕੇ ਨਾਲ ਬਣਾ ਸਕਦੇ ਹੋ ਜੀ। ਮੈਂ ਲਾਸਟ ਵਾਲੀ ਮਠਰੀ ਦੀ ਮੈਂ ਵੀਡੀਓ ਰਿਕਾਰਡ ਕਰਨਾ ਭੁੱਲ ਗਈ, ਜਿਵੇਂ ਹੱਥਾਂ ਨਾਲ ਵਧਾ ਕੇ ਮੈਨੇ ਉਹ ਤਿਆਰ ਕੀਤੀ ਸੀ, ਅਤੇ ਇਹ ਮੈਨੇ ਬੇਲ ਕੇ ਦਿਖਾਉਂਗੀ ਜੀ ਤੁਹਾਨੂੰ ਮੈਂ। ਇੱਥੇ ਲਵਾਂਗੇ ਆਪਾਂ ਕੁਕਿੰਗ ਆਇਲ, ਤੁਸੀਂ ਦੇਸੀ ਘੀ ਜੋ ਮਰਜ਼ੀ ਯੂਜ ਕਰ ਸਕਦੇ ਹੋ ਜੀ। ਮੈਨੇ ਲਿਆ ਇੱਥੇ ਰਿਫਾਇੰਡ ਆਇਲ, ਥੋੜ੍ਹਾ ਜਿਹਾ ਆਟਾ ਲਿਆ, ਵੈਸੇ ਜ਼ਰੂਰਤ ਤਾਂ ਪੈਣੀ ਨਹੀਂ ਹੈਗੀ ਕਿਉਂਕਿ ਮੋਇਨ ਲੱਗੀ ਹੋਈ ਹੈ ਜੀ। ਇੱਥੇ ਦੇਖੋ, ਇੰਨੇ ਕੁ ਐਡਾ ਕੁ ਇੱਕ ਪੇੜਾ ਲੈ ਲੈਣਾ ਤੁਸੀਂ ਨੇ, ਇਹਨੂੰ ਹੱਥਾਂ ਨਾਲ ਵਧਾ ਕੇ ਤੁਸੀਂ ਇੱਦਾਂ ਵੀ ਇਹਨੂੰ ਵਿੱਚ ਪਾ ਸਕਦੇ ਹੋ, ਪਰ ਮੈਂ ਇਹਨੂੰ ਵੇਲ ਕੇ ਬਣਾ ਰਹੀ ਹਾਂ। ਜਿੰਨੀ ਕੁ ਤੁਹਾਨੂੰ ਸ਼ੇਪ ਚਾਹੀਦੀ ਹੈ, ਗੋਲ ਚਾਹੀਦੀਆਂ ਨੇ, ਵੱਡੀਆਂ ਮੱਠੀਆਂ ਚਾਹੀਦੀਆਂ ਨੇ ਜਾਂ ਛੋਟੀਆਂ, ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਅਤੇ ਹੋ ਗਈ ਜੀ। ਅਤੇ ਇੱਦਾਂ ਇੱਕ ਚਮਚ ਲੈ ਕੇ ਨਾ, ਫੋਕ, ਮੈਗੀ ਖਾਣ ਵਾਲਾ ਫੋਕ ਚਮਚ ਲੈ ਕੇ ਇਹਦੇ ਵਿੱਚ ਗੱਡੇ ਕਰ ਦਿਓ ਜੀ, ਨਹੀਂ ਤਾਂ ਇਹਨਾਂ ਨੇ ਫੁੱਲ ਜਾਣਾ, ਕਚੌਰੀ ਬਣ ਜਾਣਗੀਆਂ। ਇਸ ਤੋਂ ਪਹਿਲਾਂ ਤੇਲ ਚੈੱਕ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਆਟਾ ਤੇਲ ਦੇ ਵਿੱਚ ਪਾ ਕੇ ਦੇਖਿਆ, ਤੇਲ ਸਾਡਾ ਇੱਕਦਮ ਪਰਫੈਕਟ ਹੈ, ਨਾ ਜ਼ਿਆਦਾ ਗਰਮ ਆ ਨਾ ਠੰਡਾ ਹੈ। ਹੁਣ ਮੈਂ ਇਹਦੇ ਵਿੱਚ ਜੋ ਮੱਠੀ ਬਣਾਈ ਹੈ ਇਹਨੂੰ ਫਰਾਈ ਕਰਨ ਲਈ ਪਾ ਦਾਂਗੀ। ਗੈਸ ਦੀ ਫਲੇਮ ਇਸ ਟਾਈਮ ਬਿਲਕੁਲ ਹੀ ਘੱਟ ਕਰ ਦੇਣੀ ਹੈ ਜੀ ਤੁਸੀਂ, ਕਿਉਂਕਿ ਨਹੀਂ ਵਿੱਚੋਂ ਕੱਚੀਆਂ ਤੇ ਉੱਪਰੋਂ ਪੱਕ ਜਾਣਾ ਇਹਨੇ। ਦੇਖੋ ਜੀ, ਇਹਨੂੰ ਹੌਲੀ ਹੌਲੀ ਪੱਕਦੇ ਹੋਏ ਦੋ ਮਿੰਟ ਹੋ ਗਏ ਨੇ। ਇਹਦਾ ਕਲਰ ਦੇਖੋ ਜੀ, ਇੱਕਦਮ ਸੌਫਟ ਆ। ਨਹੀਂ ਤਾਂ ਜੇ ਇੱਕਦਮ ਜ਼ਿਆਦਾ ਆਪਾਂ ਗਰਮ ਤੇਲ ਦੇ ਵਿੱਚ ਫਰਾਈ ਕਰਾਂਗੇ ਤਾਂ ਇੱਕੋ ਦਮ ਲਾਲ ਹੋ ਜਾਣਾ ਸੀ ਇਹਨਾਂ ਨੇ। ਦੇਖੋ ਜੀ, ਕਿੰਨਾ ਸੋਹਣੇ ਕਲਰ ਆਇਆ ਇਹਨਾਂ ਦੇ ਉੱਪਰ, ਲੱਗ ਰਹੀਆਂ ਨੇ ਨਾ ਇੱਕਦਮ ਬਾਜ਼ਾਰ ਜੈਸੀਆਂ ਮੱਠੀਆਂ। ਇਹ ਸਾਡੇ ਮੱਠੀਆਂ ਫਰਾਈ ਹੋ ਚੁੱਕੀ। ਇਸੇ ਤਰ੍ਹਾਂ ਮੈਂ ਦੂਸਰਾ ਬੈਚ ਵੀ ਬਣਾ ਕੇ ਤਿਆਰ ਕਰ ਲੂੰਗੀ। ਬਹੁਤ ਆਸਾਨੀ ਨਾਲ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਜੀ। ਥੋੜ੍ਹੀ ਜਿਹੀ ਮਿਹਨਤ ਦਾ ਕੰਮ ਆ, ਪਰ ਸਵਾਦ ਇੱਕਦਮ ਪਰਫੈਕਟ ਆਊਗਾ ਅਤੇ ਆਪਾਂ ਘਰੇ ਬਣਾਈ ਹੋਈ ਚੀਜ਼ ਦੀ ਗੱਲ ਹੀ ਅਲੱਗ ਹੁੰਦੀ ਹੈ ਜੀ। ਸਾਡੀਆਂ ਮੱਠੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਮੈਂ ਇਹਨਾਂ ਨੂੰ ਸਰਵ ਕਰੂੰਗੀ ਇੱਕ ਪਲੇਟ ਵਿੱਚ। ਇਸ ਤਰ੍ਹਾਂ ਰੱਖ ਦਿਓ ਤੁਸੀਂ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਦੇਖੋ ਜੀ, ਮੈਂਨੇ ਲਾਸਟ ਵਾਲੀ ਮੱਠੀ ਮੈਂ ਹੱਥ ਨਾਲ ਵਧਾ ਕੇ ਪਾਈ ਸੀ। ਇਹ ਦੇਖੋ, ਇੱਕਦਮ ਸੌਫਟ ਨੇ ਜੀ। ਸਾਰੀਆਂ ਮੱਠੀਆਂ ਇਸੇ ਤਰ੍ਹਾਂ ਬਣੀਆਂ ਸੀ। ਦੇਖੋ, ਹੱਥ ਲਾਉਣ ਸਾਰ ਹੀ ਭੁਰ ਰਹੀਆਂ ਨੇ। ਬਹੁਤ ਟੇਸਟੀ ਮੱਠੀਆਂ ਬਣ ਕੇ ਤਿਆਰ ਹੋਈਆਂ ਸੀ ਜੀ ਸਾਡੀਆਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। Thanks for watching. Bye bye friends, take care.